ਹਾਂਜੀ ਵੀਰੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਅੱਜ ਮੇਰੀ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਹਨੇਰਾ ਪੈ ਰਿਹਾ, ਥੋੜ੍ਹਾ ਨਹੀਂ ਸ਼ਾਇਦ ਜ਼ਿਆਦਾ ਹੀ ਹੋਵੇ, ਕਿਉਂਕਿ ਸਵੇਰੇ ਅੱਜ ਲਾਈਟ ਹੈ ਨਹੀਂ ਸੀ, ਜਨਰੇਟਰ ਉੱਧਰ ਚੱਲ ਰਿਹਾ ਸੀ। ਜਨਰੇਟਰ ਦੀ ਲਾਈਟ ਆ ਜਿਹੜੀ ਉਹ ਸਾਡੀ ਕੋਠੀ ਦੇ ਵਿੱਚ ਜਾਂਦੀ ਹੈਗੀ ਅਤੇ ਜਿਹੜਾ ਪਸ਼ੂਆਂ ਵਾਲਾ ਹੈਗਾ ਉਹਦੇ ਵਿੱਚ ਇਨਵੇਟਰ 'ਤੇ ਉੱਧਰੋਂ ਲੋ ਲੋਟ ਕਰਨ ਵਾਲਾ ਸੀਗਾ, ਪਲੱਗ ਲਾਉਣ ਵਾਲਾ ਸੀਗਾ। ਅਤੇ ਸਵੇਰੇ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਰਹਿਣ ਦਿਓ ਹੱਥ ਲਾਉਣ ਨੂੰ, ਅਤੇ ਅਸੀਂ ਫਿਰ ਇਨਵੇਟਰ ਵਾਲਾ ਬੱਲਬ ਵੀ ਜਗਾਇਆ ਅਤੇ ਤਾਂ ਕਰਕੇ ਹਨੇਰਾ ਹੋ ਰਿਹਾ ਗਾ। ਕਿਉਂਕਿ ਮੈਂ ਹੁਣ ਜਿਹੜੇ ਪਸ਼ੂ ਹੈਗੇ ਸਾਢੇ ਤਿੰਨ ਪੌਣੇ ਚਾਰ ਵਜੇ ਇੱਧਰ ਪਸ਼ੂਆਂ 'ਚ ਆ ਜਾਂਦੀ ਹਾਂ ਅਤੇ ਅੱਜ ਮੇਰੇ ਨਾਲ ਮੇਰੇ ਹਸਬੈਂਡ ਉੱਠੇ ਹੈਗੇ, ਉਹ ਅਸੀਂ ਹੁਣ ਪਸ਼ੂ ਅੰਦਰ ਬੰਨ੍ਹ ਰਹੇ ਹੈਗੇ ਅਤੇ ਹਨੇਰੇ ਵਿੱਚ ਨਾ ਪਤਾ ਨਹੀਂ ਲੱਗ ਰਿਹਾ। ਅਤੇ ਇੱਕ ਤੁਹਾਨੂੰ ਮੇਰੇ ਹੱਥ ਵਿੱਚ ਡਾਂਗ ਦਿਸਦੀ ਉਹ ਮੋਟੀ ਸਾਰੀ, ਉਹ ਮੈਂ ਤਾਂ ਚੱਕੀ ਆ ਕਿਉਂਕਿ ਸਾਡੀ ਮੱਝ ਆ ਜਿਹੜੀ ਉਹ ਬਹੁਤ ਹੀ ਭੈੜੀ ਹੈਗੀ। ਉਹ ਵਿਚਾਰੀਆਂ ਦੂਜੀਆਂ ਕੱਟੀ, ਦੋ ਕੱਟੀਆਂ ਖੜ੍ਹੀਆਂ ਸਾਡੀਆਂ, ਇੱਕ ਝੋਟੀ ਅਤੇ ਕੱਟੀ, ਅਤੇ ਉਹਨਾਂ ਨੂੰ ਢਾਹ ਲੈਂਦੀ ਹੈਗੀ। ਚਲੋ ਜੀ, ਇਹ ਤਾਂ ਹੁੰਦਾ ਰਹੂਗਾ। ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਆਂਗੇ। ਅੱਜ ਆਪਾਂ, ਤੁਹਾਨੂੰ ਪਤਾ ਹੀ ਹੈ ਕਿ ਮੇਰੇ ਚੈਨਲ ਦੇ ਉੱਤੇ ਜਿਹੜੀਆਂ ਕਿ ਵੀਡੀਓ ਆਪਣੇ ਪਸ਼ੂਆਂ ਦੇ ਰਿਲੇਟਡ ਆਉਂਦੀਆਂ ਹੈਗੀਆਂ, ਫੁੱਲ ਵੀਡੀਓ, ਸ਼ਾਰਟ ਵੀਡੀਓ ਵੀ ਆਉਂਦੀਆਂ। ਸ਼ਾਰਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਆਪਣੇ ਘਰ ਦੇ ਜਿਹੜੇ ਕੰਮ ਆ, ਬਾਕੀ ਥੋੜ੍ਹੀ ਮੋਟੀ ਜਿਹੜੀ ਦਵਾਈ ਆ ਕੋਈ ਵਗੈਰਾ, ਸ਼ੋਰਟ ਸ਼ੋਰਟ ਵੀਡੀਓ ਪਾ ਦਿੰਦੀ ਹੈਗੀ, ਹੈ ਨਾ। ਅਤੇ ਜਿਹੜੀ ਫੁੱਲ ਵੀਡੀਓ ਉਹਦੇ ਵਿੱਚ ਆਪਾਂ ਪਸ਼ੂਆਂ ਦੀ ਜਾਣਕਾਰੀ ਬਾਰੇ ਦੱਸ ਰਹੇ ਹੈਗੇ। ਜਿਹੜੇ ਮੇਰੇ ਵੀਰ ਨਵੇਂ ਹੈਗੇ ਉਹ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਜਿਹੜੇ ਪਹਿਲਾਂ ਜਿਨ੍ਹਾਂ ਦਾ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਅਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਅਤੇ ਅੱਜ ਆਪਾਂ ਲੀਵਰ ਟੌਨਿਕ ਦੇ ਬਾਰੇ ਗੱਲ ਕਰਾਂਗੇ। ਲੀਵਰ ਟੌਨਿਕ ਦੇ ਵਿੱਚ ਕਿ ਕੰਪਨੀ ਦਾ ਮਤਲਬ ਵਧੀਆ ਹੁੰਦਾ ਗਾ ਜਿਹੜਾ ਅਸੀਂ ਵਰਤਦੇ ਆਂਗੇ ਅਤੇ ਉਹਦੇ ਕੀ ਕੀ ਫਾਇਦੇ ਨੇ, ਮੈਂ ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦੇਵਾਂਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਹਾਂਜੀ, ਆਪਾਂ ਇਹਦੀ ਪਹਿਲੀ ਗੱਲ ਕਰਦੇ ਆਂਗੇ। ਇਹਦੇ ਪੰਜ ਫਾਇਦੇ ਹੁੰਦੇ ਹੈਗੇ ਲੀਵਰ ਟੌਨਿਕ ਦੀ। ਪਹਿਲਾ ਫਾਇਦਾ ਆਪਾਂ ਨੂੰ ਇਹ ਮਿਲਦਾ ਹੈ ਕਿ ਲੀਵਰ ਦੀ ਕਮਜ਼ੋਰੀ। ਲੀਵਰ ਦੀ ਕਮਜ਼ੋਰੀ, ਜਿਵੇਂ ਹੁਣ ਭੈਣਾਂ ਕਹਿ ਦਿੰਦੀਆਂ ਵੀ ਅਸੀਂ ਸਾਡੀ ਮੱਝ ਨੂੰ ਲੇਟੀ ਪਾਈ ਸੀ, ਦਾਣਾ ਪਾਇਆ ਸੀ, ਵੀ ਉਹਨੇ ਉਵੇਂ ਹੀ ਗੋਹੇ ਦੇ ਵਿੱਚ ਕੱਢਤਾ। ਉਹ ਜਿਹੜੀ ਲੀਵਰ ਦੀ ਗਰਮੈਸ਼ ਜਾਂ ਕਮਜ਼ੋਰੀ ਹੈਗੀ ਉਹ ਇਹ ਠੀਕ ਕਰਦਾ ਹੈਗਾ। ਦੂਜੇ ਨੰਬਰ 'ਤੇ ਪਸ਼ੂ ਨੂੰ ਤਣਾਅ ਰਹਿੰਦਾ ਹੈਗਾ। ਤਣਾਅ ਦਾ ਮਤਲਬ ਜੇ ਆਪਾਂ ਕਿਸੇ ਤੋਂ ਕੋਈ ਪਸ਼ੂ ਖਰੀਦਿਆ ਹੈਗਾ ਜਾਂ ਕਿਸੇ ਦੇ ਘਰ ਦੀ ਕੱਟੀ ਪਾਲੀ ਹੋਈ ਹੈਗੀ, ਉਹਨੂੰ ਉਹ ਜੀਅ ਨਹੀਂ ਲਾਉਂਦੀ ਹੈਗੀ ਗੀ। ਜਿਵੇਂ ਹੁਣ ਆਪਾਂ ਕਿਸੇ ਰਿਸ਼ਤੇਦਾਰੀ ਵਿੱਚ ਜਾ ਵੜੋ, ਆਪਣਾ ਜੀਅ ਨਹੀਂ ਲੱਗਦਾ, ਉਹੀ ਗੱਲ ਪਸ਼ੂਆਂ ਦੀ ਆ। ਪਸ਼ੂ ਵੀ ਫਿਰ ਇਹ ਦਿਓ, ਇਹਦੇ ਨਾਲ ਪਸ਼ੂ ਦਾ ਜੀਅ ਲੱਗਣ ਲੱਗੂਗਾ, ਮਨ ਦੇ ਵਿੱਚ ਕੋਈ ਤਣਾਅ ਨਹੀਂ ਰਹੂਗਾ। ਅਤੇ ਤੀਸਰਾ ਫਾਇਦਾ ਹੈਗਾ ਇਹਦਾ ਭੁੱਖ। ਇਹਦੇ ਨਾਲ ਪਸ਼ੂ ਨੂੰ ਭੁੱਖ ਬਹੁਤ ਲੱਗਦੀ ਹੈਗੀ, ਜੇ ਤੁਸੀਂ ਦਿਓਗੇ ਭੁੱਖ ਲੱਗੂਗੀ ਇਹਦੇ ਨਾਲ, ਹੈ ਨਾ। ਅਤੇ ਇਹਦਾ ਚੌਥਾ ਫਾਇਦਾ ਹੈਗਾ ਏ ਇਹਦੀ ਸੁਸਤੀ। ਜਿਵੇਂ ਹੁਣ ਪਸ਼ੂ ਪੱਠੇ ਨਹੀਂ ਖਾਂਦਾ ਹੈਗਾ ਗਾ ਅਤੇ ਉਹਨੂੰ ਬਹੁਤ ਹੀ ਜ਼ਿਆਦਾ ਸੁਸਤ ਰਹਿੰਦਾ ਹੈਗਾ, ਹੈ ਨਾ, ਜਾਂ ਉੱਥੇ ਜੇ ਬਹਿ ਗਿਆ, ਉੱਥੇ ਜੇ ਬਹਿ ਗਿਆ, ਜਾਂ ਅੱਖਾਂ 'ਚੋਂ ਗਿੱਡ ਆਉਂਦੀ ਆ, ਉਹਦੇ ਨਾਲ ਇਹ ਵੀ ਨਹੀਂ ਹੁੰਦਾ। ਅਤੇ ਚੌਥਾ ਫਾਇਦਾ ਹੈਗਾ ਕਿ ਜਿਹੜੇ ਪਸ਼ੂ ਦੀ ਚਮਕ ਆ, ਪਸ਼ੂ ਆਪਾਂ ਕਹੇ ਪਸ਼ੂ ਦੀ ਸਕਿੰਨ ਆ ਜਿਹੜੀ ਉਹ ਵਧੀਆ ਚਮਕਦਾਰ ਬਣਦੀ ਹੈਗੀ। ਅਤੇ ਇਹਦੇ ਆਪਾਂ ਨੂੰ ਇਹ ਫਾਇਦੇ ਆ। ਬਾਕੀ ਇਹ ਅੱਡੋ ਅੱਡ ਕੰਪਨੀਆਂ ਦੇ ਆਉਂਦੇ ਹੈਗੇ।
ਇਹ ਦੇਣ ਨਾਲ ਪਸ਼ੂ ਦੇ ਅੰਦਰ ਗਰਮੀ ਵੀ ਨਹੀਂ ਰਹਿੰਦੀ। ਤੁਸੀਂ ਇਹਨੂੰ ਦਾਣੇ ਵਿੱਚ ਪਾ ਕੇ ਵੀ ਦੇ ਸਕਦੇ ਹੋ, ਪਸ਼ੂ ਵਧੀਆ ਖਾਊਗਾ ਇਹਨੂੰ। ਇੱਕ ਇਹ ਆ ਵੀ ਇਹਦੇ 'ਚ ਕੋਈ ਸਮੈਲ ਜਿਹੀ ਨਹੀਂ ਆਉਂਦੀ ਹੈਗੀ ਗੀ, ਜਿਵੇਂ ਕਈ ਚੀ ਦਵਾਈਆਂ ਇਹੋ ਜਿਹੀਆਂ ਹੁੰਦਾ ਵੀ ਆਪਣਾ ਮੁਸ਼ਕ ਜਿਹਾ ਮਾਰਦਾ ਹੁੰਦਾ, ਉੱਦਾਂ ਦਾ ਬਿਲਕੁਲ ਵੀ ਨਹੀਂ ਹੁੰਦਾ ਗਾ। ਇਹ ਨਹੀਂ, ਬਸ ਇੱਕ ਸਿਰਫ ਪਸ਼ੂ ਦੀ ਗਰਮੈਸ਼ ਕੱਢਣੀ ਹੈਗੀ ਅਤੇ ਗਰਮੈਸ਼ ਜਿਵੇਂ ਹੁਣ ਅੰਦਰ ਪਸ਼ੂ ਦਾ ਹੈ ਨਾ ਪੇਟ ਸਾਫ਼ ਨਹੀਂ ਹੁੰਦਾ, ਉਹ ਸਾਫ਼ ਕਰਨਾ ਹੈਗਾ। ਅਤੇ ਇਹ ਇਹ ਯਾਨੀ ਕਿ ਇਹਦੇ ਨਾਲ ਪਸ਼ੂ ਨੂੰ ਫਾਇਦੇ ਹੀ ਫਾਇਦੇ ਆ, ਕੋਈ ਨੁਕਸਾਨ ਨਹੀਂ ਹੈਗਾ। ਤੁਸੀਂ ਇਹ ਇੱਕ ਪਸ਼ੂ ਨੂੰ ਪੰਜਾਹ ਤੋਂ ਸੌ ਗ੍ਰਾਮ ਤੱਕ ਪਾ ਸਕਦੇ ਹੋਗੇ ਅਤੇ ਜੇ ਕੋਈ ਪਸ਼ੂ ਛੋਟਾ ਆਏਗਾ ਤਾਂ ਉਸਨੂੰ ਘੱਟ ਵੱਧ ਵੀ ਕਰ ਸਕਦੇ ਹੋਗੇ। ਅਤੇ ਬਸ ਇਹ ਆ ਵੀ ਇਹਦੇ ਨਾਲ ਇੱਕ ਇਹਨੂੰ ਵੀ ਪਾਣੀ ਵੀ ਜ਼ਿਆਦਾ ਪੀਂਦਾ ਪਸ਼ੂ ਹੈ ਨਾ, ਵੀ ਜਿਵੇਂ ਹੁਣ ਆਪਾਂ ਹੁਣ ਗਰਮੀ ਦੇ ਵਿੱਚ ਤਾਂ ਇਹਦਾ ਬਹੁਤ ਹੀ ਜ਼ਿਆਦਾ ਫਾਇਦਾ ਹੈਗਾ, ਕਿਉਂਕਿ ਗਰਮ ਗਰਮੀ ਤੋਂ ਪਸ਼ੂ ਨੂੰ ਇਹ ਬਚਾਉਂਦਾ ਹੈਗਾ। ਇਹਦੇ ਵਿੱਚ ਆਉਂਦਾ ਮਿਨ ਸਤਾਈ ਪਾਊਡਰ, ਲੀਵਰ ਟੋਨਿਕ ਹੁੰਦਾ ਅਤੇ ਇੱਕ ਐਚ ਪਲੱਸ ਫਿਫਟੀ ਲਿਕੁਇਡ ਆਉਂਦਾ ਹੈਗਾ ਹੈ ਨਾ। ਅਤੇ ਇਹਦੇ ਨਾਲ ਇੱਕ ਜੋ ਹੁਣ ਜਦੋਂ ਤੁਹਾਡਾ ਪਸ਼ੂ ਸੁਸਤ ਰਹਿੰਦਾ, ਹੁਣ ਸੁਸਤ ਰਹੂਗਾ ਉਹ ਦੁੱਧ ਤਾਂ ਘਟੂਗਾ ਹੀ ਹੈ ਨਾ, ਅਤੇ ਤਾਂ ਕਰਕੇ ਇਹਦੇ ਨਾਲ ਦੁੱਧ ਵੀ ਨਹੀਂ ਘੱਟਦਾ ਗਾ। ਜੇਕਰ ਤੁਹਾਡਾ ਪਸ਼ੂ ਦੁੱਧ ਘੱਟ ਰਿਹਾ ਤਾਂ ਇਹ ਜ਼ਰੂਰ ਵਰਤੋ। ਵੈਸੇ ਇਹਦੇ ਵਿੱਚ ਬਹੁਤ ਸਾਰੀਆਂ ਕੰਪਨੀਆਂ ਆਉਂਦੀਆਂ ਹੈਗੀਆਂ, ਕੰਪਨੀ ਤੁਸੀਂ ਕੋਈ ਵੀ ਵਰਤ ਸਕਦੇ ਹੋ। ਅਤੇ ਬਾਕੀ ਇਹ ਹੁੰਦਾ ਵੀ ਆਪਣੇ ਯਕੀਨ ਦੀ ਗੱਲ ਹੁੰਦੀ ਹੈ ਹੈ ਨਾ। ਜੇ ਮੈਂ ਹੁਣ ਕਿਸੇ ਕੰਪਨੀ ਦਾ ਤੁਹਾਡੇ ਕੋਲ ਨਾਂ ਲਊਂਗੀ ਤਾਂ ਤੁਸੀਂ ਕਹੋਗੇ ਸ਼ਾਇਦ ਇਹ ਕਿਸੇ ਦੀ ਮਸ਼ਹੂਰੀ ਕਰ ਰਹੀ ਆ ਜਾਂ ਹੈ ਨਾ ਕਿਸੇ ਨੂੰ ਵੀ ਐ ਕਿਸੇ ਦਾ ਮਤਲਬ ਦਿਖਾ ਰਹੀ ਇੱਦਾਂ। ਪਰ ਮੈਂ ਕਹਿੰਦੀ ਹਾਂ ਵੀ ਤੁਸੀਂ ਖੁਦ 'ਤੇ ਜਦੋਂ ਤੁਸੀਂ ਜਾਓਗੇ ਮੈਡੀਕਲ 'ਤੇ ਤੁਸੀਂ ਪੁੱਛੋਗੇ ਤਾਂ ਤੁਹਾਨੂੰ ਮੈਡੀਕਲ ਵਾਲਾ ਤੁਹਾਨੂੰ ਦੱਸੂਗਾ ਵੀ ਕਿੱਦਾਂ ਦੀ ਆ। ਤੁਹਾਨੂੰ ਜੇ ਫਿਕਰ ਜੇਕਰ ਫਿਰ ਨਹੀਂ ਪਤਾ ਲੱਗ ਰਿਹਾ, ਫਿਰ ਮੈਂ ਤੁਹਾਨੂੰ ਦੱਸ ਸਕਦੀ ਵੀ ਹਾਂ ਅਸੀਂ ਇਹ ਕੰਪਨੀ ਦਾ ਵਰਤਦੇ ਹਾਂ। ਅਤੇ ਉਮੀਦ ਕਰਦੀ ਹਾਂ ਵੀ ਤੁਹਾਨੂੰ ਮੇਰੀ ਅੱਜ ਦੀ ਜਿਹੜੀ ਇਹ ਵੀਡੀਓ ਲੀਵਰ ਟੌਨਿਕ ਦੇ ਬਾਰੇ ਪਤਾ ਲੱਗੀ ਹੋਊਗੀ, ਕਿਉਂਕਿ ਲੀਵਰ ਟੌਨਿਕ ਦਾ ਬਹੁਤ ਹੀ ਵਧੀਆ ਅਸਰ ਹੁੰਦਾ ਪਸ਼ੂਆਂ 'ਤੇ। ਅਤੇ ਜਿਹੜੇ ਹੁਣ ਜਿਨ੍ਹਾਂ ਨੂੰ ਲੱਗਦਾ ਵੀ ਸਾਡੇ ਪਸ਼ੂਆਂ ਨੂੰ ਗਰਮੀ ਜ਼ਿਆਦਾ ਆਏਗੀ ਜਾਂ ਕੋਈ ਇੱਦਾਂ ਦੀ ਪ੍ਰੋਬਲਮ ਆ ਰਹੀ ਹੈ, ਜਿਹੜੇ ਜਿਹੜੇ ਮੈਂ ਤੁਹਾਨੂੰ ਦੱਸਿਆ ਏ, ਤਾਂ ਲੀਵਰ ਟੌਨਿਕ ਜ਼ਰੂਰ ਦੇਣ ਲੱਗ ਜਾਓ। ਇਹ ਤੁਸੀਂ ਸੂਏ ਪਸ਼ੂ ਨੂੰ ਵੀ ਦੇ ਸਕਦੇ ਹੋ ਅਤੇ ਗੱਭਣ ਪਸ਼ੂ ਨੂੰ ਵੀ ਦੇ ਸਕਦੇ ਹੋ, ਇਹਦਾ ਕੋਈ ਨੁਕਸਾਨ ਨਹੀਂ ਹੈਗਾ ਗਾ। ਅਤੇ ਮੇਰੇ ਚੈਨਲ ਦੇ ਉੱਤੇ ਤੁਹਾਨੂੰ ਪਸ਼ੂਆਂ ਦੇ ਰਿਲੇਟਡ ਵੀਡੀਓ ਹੀ ਮਿਲਦੀਆਂ ਹੈਗੀਆਂ, ਸ਼ੋਰਟ ਵੀਡੀਓ, ਤਾਂ ਤੁਹਾਨੂੰ ਮੇਰੇ ਜਿਹੜੇ ਕੰਮ ਆ ਵੀ ਬਾਕੀ ਹੋਰ ਮੋਟੀਵੇਸ਼ਨ ਗੱਲਾਂ ਮਿਲਦੀਆਂ ਹੈਗੀਆਂ। ਮੋਟੀਵੇਸ਼ਨ ਇਹ ਆ ਕਿ ਮੈਂ ਹੁਣ ਤੁਹਾਨੂੰ ਜੇ ਮੈਂ ਕਹਾਂ ਵੀ ਮੈਂ ਖੁਦ ਹੈ ਨਾ ਸਾਰਾ ਪਸ਼ੂਆਂ ਦਾ ਕੰਮ ਸਾਂਭਦੀ ਹਾਂ, ਤਾਂ ਜਿਹੜਾ ਮੈਂ ਘਰ ਦਾ ਕੰਮ ਵੀ ਸਾਂਭਦੀ ਹੈਗੀ, ਤਾਂ ਕਈ ਵਾਰ ਕਿਤੇ ਜਾਣਾ ਆਉਣਾ ਵੀ ਪੈ ਜਾਂਦਾ, ਉੱਥੇ ਵੀ ਜਾਈਦਾ ਗਾ ਹੈ ਨਾ। ਪਰ ਇਹ ਆ ਵੀ ਮੈਂ ਆਪ ਇਹ ਆਪਦਾ ਘਰ ਦੇ ਵਿੱਚ ਜੀਅ ਲੱਗਿਆ ਰਹਿੰਦਾ ਹੈਗਾ, ਕਿਉਂਕਿ ਫਰੀ ਬੈਠਣ ਨਾਲੋਂ ਤਾਂ ਚੰਗਾ ਹੀ ਹੈਗਾ ਕਿ ਆਪਦਾ ਕੋਈ ਕੰਮ ਸ਼ੁਰੂ ਕਰੋ। ਕਿਉਂ ਆਪਾਂ ਹੈ ਨਾ ਵਿਹਲੇ ਬਹਿ ਕੇ ਆਪਦਾ ਸਮਾਂ ਗਵਾਉਣਾ ਹੈਗਾ ਜੀ। ਹੁਣ ਇੱਕ ਗੱਲ ਇਹ ਵੀ ਹੈਗੀ ਵੀ ਜਿਵੇਂ ਹੁਣ ਆਪਾਂ ਜਿਨ੍ਹਾਂ ਦਾ ਉਮਰ ਜਨਮ ਬਾ ਨੱਬੇ ਤੋਂ ਬਾਨਵੇਂ ਤਰਾਨਵੇਂ ਦੇ ਵਿੱਚ ਹੋਇਆ ਗਾ, ਹੁਣ ਇਹ ਦੇਖੋ ਵੀ ਤੁਸੀਂ ਆਪਾਂ ਮਾਂ ਪਿਓ ਤੋਂ ਪੈਸੇ ਮੰਗ ਰਹੇ ਹਾਂ, ਮਾਂ ਪਿਓ ਤੋਂ ਪੈਸੇ ਮੰਗਣਾ ਕੋਈ ਗਲਤ ਗੱਲ ਨਹੀਂ ਹੈਗੀ ਗੀ, ਪਰ ਫਿਰ ਵੀ ਮਾਂ ਪਿਓ ਤੋਂ ਪੈਸੇ ਮੰਗਾਂ ਮੰਗਦੇ ਹਾਂ ਹੈ ਨਾ, ਤਾਂ ਇਹ ਸੋਚੋ ਵੀ ਆਪਣੇ ਬੱਚੇ ਵੱਡੇ ਹੋ ਰਹੇ ਹੈਗੇ, ਤਾਂ ਕਿ ਆਪਾਂ ਫਿਰ ਆਪਣੇ ਬੱਚਿਆਂ ਤੋਂ ਮੰਗਾਂਗੇ। ਹੁਣ ਜਿਹੜੇ ਆਪਣੇ ਬੱਚੇ ਹੈਗੇ, ਉਹ ਤੁਹਾਨੂੰ ਲੱਗਦਾ ਹੈਗਾ ਕਿ ਆਪਾਂ ਨੂੰ।
ਆਪਣੇ ਤੋਂ ਪੈਸੇ ਮੰਗਣਗੇ। ਹੁਣ ਉਹ ਤਾਂ ਉੱਦਾਂ ਦੇ ਸਕੂਲ 'ਚ ਆਪਾਂ ਪੜ੍ਹਾ ਰਹੇ ਹਾਂ, ਆਪਾਂ ਉਹਨਾਂ ਨੂੰ ਹਮੇਸ਼ਾ ਮੰਗਣ ਲਈ ਥੋੜ੍ਹੋ ਪੜ੍ਹਾ ਰਹੇ ਹੈਗੇ। ਆਪਾਂ ਤਾਂ ਕਹਾਂਗੇ ਉਹ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਅਤੇ ਫਿਰ ਆਪਣਾ ਆਪਣਾ ਕਿੱਥੇ ਕਮਾਈ ਦਾ ਸਾਧਨ ਰਹੂਗਾ, ਹੈ ਨਾ? ਆਪਾਂ ਕਿੱਥੋਂ ਕਮਾਵਾਂਗੇ? ਇਸ ਲਈ ਮੈਂ ਕਹਿੰਦੀ ਹੈਗੀ ਵੀ ਕੋਈ ਨਾ ਕੋਈ ਇਸ ਤਰ੍ਹਾਂ ਦਾ ਕੰਮ ਸ਼ੁਰੂ ਜ਼ਰੂਰ ਸ਼ੁਰੂ ਕਰੋ, ਜਿਹੜੇ ਮੇਰੇ ਕਿਸਾਨ ਵੀਰ ਹੈਗੇ, ਅਤੇ ਕਿਉਂਕਿ ਪਸ਼ੂਆਂ ਦੇ ਕੰਮ ਨਾਲੋਂ ਵਧੀਆ ਹੋਰ ਕੋਈ ਕੰਮ ਹੋ ਨਹੀਂ ਸਕਦਾ ਹੈਗਾ, ਜਿਹੜਾ ਕਿਸਾਨੀ ਧੰਦਾ ਹੈਗਾ। ਬਾਕੀ ਤਾਂ ਹੁਣ ਜਿਹੜੀਆਂ ਮੇਰੀਆਂ ਭੈਣਾਂ ਕੰਮ ਕੋਈ ਨਾ ਕੋਈ ਸ਼ੁਰੂ ਕੀਤਾ ਹੋਇਆ, ਕੋਈ ਬੁਟੀਕ ਦਾ ਕਈ ਕਰਦੀ ਹੈ, ਕੋਈ ਪਾਰਲਰ ਦਾ ਕਰਦੀ ਹੈ, ਬਾਕੀ ਅੱਗੋਂ ਹੈ ਨਾ ਅੱਡੋ ਅੱਡ ਜਿਹਨੂੰ ਕੋਈ ਨੌਲੇਜ ਹੈਗੀ ਕਰੀ ਜਾਂਦਾ। ਪਰ ਜਿਨ੍ਹਾਂ ਨੂੰ ਜਿਹੜੇ ਫਰੀ ਬੈਠੇ ਹੈਗੇ, ਆਪਦਾ ਨੌਲੇਜ ਲੈ ਕੇ ਵੱਧ ਤੋਂ ਵੱਧ ਇਸ ਕੰਮ ਨੂੰ ਜ਼ਰੂਰ ਸ਼ੁਰੂ ਕਰੋ, ਕਿਉਂਕਿ ਇਸ ਕੰਮ ਦੇ ਵਿੱਚ ਇਹ ਆਪਾਂ ਵੀ ਕਿਸੇ ਦੇ ਥੱਲੇ ਕੰਮ ਨਹੀਂ ਕਰਨਾ ਹੈਗਾ। ਮੈਨੂੰ ਤਾਂ ਇਹ ਤਸੱਲੀ ਹੁੰਦੀ ਹੈ ਇਸ ਕੰਮ ਦੀ ਵੀ ਮੈਂ ਆਪਦੇ ਮਨ ਦੀ ਖੁਸ਼ੀ ਨਾਲ ਜਿੰਨਾ ਮੈਥੋਂ ਹੋ ਸਕਦਾ ਮੈਂ ਕਰਦੀ ਹੈਗੀ। ਨਾਲੇ ਜਦੋਂ ਤੁਸੀਂ ਸਵੇਰੇ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ, ਹੈ ਨਾ, ਇੱਕ ਪਾਠ ਕੀਤਾ ਅਤੇ ਉੱਤੋਂ ਆਪਦਾ ਕੰਮ ਕੀਤਾ, ਉਹਦਾ ਜਿਹੜਾ ਸਕੂਨ ਆ ਵੀ ਉਹ ਵੱਖਰਾ ਹੀ ਮਿਲੂਗਾ ਤੁਹਾਨੂੰ। ਅਤੇ ਇਹ ਇੱਕ ਨਾ ਵੀ ਜਦੋਂ ਰੱਬ ਆਪਾਂ ਨੂੰ ਜਿਹੜੀ ਆਪਾਂ ਗੁਰਬਾਣੀ ਨਾਲ ਜੁੜ ਜਾਂਦੇ ਹਾਂ ਨਾ, ਉਹ ਤਾਂ ਜਿਹੜਾ ਆਪਾਂ ਨੂੰ ਅਲੱਗ ਹੀ ਆਪਾਂ ਨੂੰ ਸਾਹ ਮਿਲਦਾ ਗਾ, ਹੈ ਨਾ। ਅਤੇ ਮੈਂ ਚਾਹੁੰਦੀ ਹਾਂ ਵੀ ਤੁਸੀਂ ਵੀ ਮੇਰੇ ਨਾਲ ਜ਼ਰੂਰ, ਹੈ ਨਾ, ਕੰਮ ਸ਼ੁਰੂ ਕਰੋ, ਆਪਦਾ ਟਾਈਮ ਟੇਬਲ ਬਣਾਓ ਵੀ ਇਸ ਟਾਈਮ ਤੋਂ ਆਹ ਟਾਈਮ ਕੰਮ ਕਰਨਾ ਹੈਗਾ, ਤਾਂ ਜ਼ਰੂਰ ਤੁਸੀਂ ਸਫਲ ਹੋਵੋਗੇ। ਅਸੀਂ ਕੰਮ ਪਸ਼ੂਆਂ ਦਾ ਕੰਮ ਜਿਹੜਾ ਨਿਬੇੜ ਕੇ, ਪਸ਼ੂ ਬੰਨ੍ਹ ਕੇ, ਉਹਨਾਂ ਨੂੰ ਦਾਣਾ ਦੂਣਾ ਭੁੱਕ ਕੇ ਇੱਧਰ ਆ ਗਏ ਸੀ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਮੈਂ ਚਾਹ ਧਰੀ ਹੈਗੀ, ਚਾਹ ਧਰੀ ਹੋਈ ਸੀਗੀ, ਮੈਂ ਆ ਕੇ ਦੁੱਧ ਪਾਇਆ ਹੈਗਾ। ਅਤੇ ਫਿਰ ਮੇਰੇ ਬੱਚਿਆਂ ਨੇ ਸਕੂਲ ਜਾਣਾ ਸੀਗਾ, ਮੈਂ ਉਹਨਾਂ ਦੀ ਰੋਟੀ ਬਣਾਉਣੀ ਹੈਗੀ। ਅਤੇ ਰੋਟੀ ਤੋਂ ਬਾਅਦ ਮੈਂ ਹੁਣ ਪਾਠ ਕਰੂੰਗੀ, ਕਿਉਂਕਿ ਮੇਰਾ ਜਿਹੜਾ ਹੁਣ ਇੱਥੇ ਟਾਈਮ ਸੀਗਾ ਚਾਰ ਵੱਜ ਗਏ ਸੀਗੇ। ਚਾਰ ਤੋਂ ਬਾਅਦ ਮੈਂ ਸਵਾ ਚਾਰ ਦੇ ਵਿੱਚ ਵਿੱਚ ਰੋਟੀ ਦਾ ਕੰਮ ਜਿਹੜਾ ਉਹ ਨਿਬੇੜ ਦਿੰਦੀ ਹੈਗੀ, ਬੱਚਿਆਂ ਦੀ ਰੋਟੀ ਪੈਕ ਕਰਦੀ ਹਾਂ। ਉਸ ਤੋਂ ਬਾਅਦ ਜਿਹੜੇ ਮੇਰੇ ਕੋਲੇ ਪੰਦਰਾਂ ਵੀਹ ਮਿੰਟ ਹੁੰਦੇ ਆ, ਮੇਰੇ ਸਹਿਜ ਪਾਠ ਰੱਖੇ ਹੋਏ, ਮੈਂ ਸਹਿਜ ਪਾਠ ਕਰਦੀ ਹੈਗੀ। ਉਸ ਤੋਂ ਬਾਅਦ ਮੈਂ ਜਾਣਾ ਹੁੰਦਾ ਹੈਗਾ ਗੁਰਦੁਆਰਾ ਸਾਹਿਬ, ਤਾਂ ਮੇਰਾ ਕਿਸੇ ਨਾਲ ਸਾਥ ਬਣਾਇਆ ਹੋਇਆ ਹੈਗਾ ਵੀ ਮੇਰੀ ਮਾਸੀ ਹੈ ਜਿਹੜੀ ਮੇਰੇ ਨਾਲ ਜਾਂਦੀ ਹੁੰਦੀ ਹੈ, ਮੈਂ ਉੱਥੇ ਜਾਂਦੀ ਹਾਂ। ਹੁਣ ਦੇਖੋ, ਮੈਂ ਰੋਟੀਆਂ ਜਿਹੜਾ ਉੱਧਰ ਕੰਮ ਸੀਗਾ ਰੋਟੀਆਂ ਦਾ ਉਹ ਨਿਬੇੜ ਆਂਦਾ ਸੀਗਾ। ਉਸ ਤੋਂ ਬਾਅਦ ਮੈਂ ਇੱਧਰ ਆਪਦਾ ਪਾਠ ਦਾ ਕੰਮ ਕਰੂੰ, ਪਾਠ ਕਰੂੰਗੀ, ਕਿਉਂਕਿ ਅੰਮ੍ਰਿਤ ਵੇਲੇ ਜਿਹੜਾ ਆਪਾਂ ਪਾਠ ਕਰਦੇ ਹਾਂ ਨਾ, ਉਸ ਟਾਈਮ 'ਤੇ ਆਪਣੀ ਜਿਹੜੀ ਅਰ ਅਰਦਾਸ ਆ ਉਹ ਜਿਹੜਾ ਰੱਬ ਆ ਜਿਹੜੀ ਜ਼ਰੂਰ ਛੇਤੀ ਸੁਣਦਾ ਹੈਗਾ। ਤਾਂ ਮੈਂ ਫਿਰ ਸ਼ਾਮ ਦਾ ਜਿਹੜਾ ਟਾਈਮ ਸੀਗਾ, ਉਸ ਟਾਈਮ ਸਾਡੀ ਗਾਂ ਦੇ ਨਾ ਇਹ ਮਟੈਟਸ ਦੀ ਪ੍ਰੋਬਲਮ ਹੋ ਗਈ ਸੀਗੀ ਅਤੇ ਉਹਦੇ ਲਈ ਮੈਂ ਇੰਜੈਕਸ਼ਨ ਦੇ ਰਹੀ ਹੈਗੀ। ਅਤੇ ਇਹ ਦੋ ਇੰਜੈਕਸ਼ਨ ਦੋਨਾਂ ਪਾਸੇ ਦੇਣੇ ਸੀਗੇ ਗਾਂ ਦੇ, ਅਤੇ ਇਹ ਵੀ ਪ੍ਰੋਬਲਮ ਹੋ ਜਾਂਦੀ ਹੈ, ਪਰ ਇਹਨਾਂ ਤੋਂ ਬਚਾਅ ਦੇ ਲਈ ਵੀ ਹੈਗੇ ਆ, ਹੈ ਨਾ। ਗਾਵਾਂ ਦੇ ਵਿੱਚ ਇਹ ਜਿਹੜੀ ਪ੍ਰੋਬਲਮ ਆ ਇਹ ਬਹੁਤ ਛੇਤੀ ਹੁੰਦੀ ਹੈਗੀ। ਹਾਂਜੀ, ਉਮੀਦ ਕਰਦੇ ਹਾਂ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ। ਪਸੰਦ ਆਈ ਤਾਂ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਅੱਗੇ ਸ਼ੇਅਰ ਕਰੋ। ਮਿਲਦੇ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ ਨਵੀਂ ਜਾਣਕਾਰੀ ਦੇ ਲਈ ਦੇ ਨਾਲ। ਸਾਰਿਆਂ ਦਾ ਬਹੁਤ ਬਹੁਤ।